ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਛੱਬੀ, ਅਰਾਜਕਤਾ ਬਾਰੇ, ਭਾਗ ਸੱਤ। ਡੀਐਸਪੀ ਗਿਆਨੀ ਬਚਨ ਸਿੰਘ ਨੂੰ ਸੋਧਾ। ਡੀਐਸਪੀ ਗਿਆਨੀ ਬਚਨ ਸਿੰਘ ਜਲਾਦ ਕਿਸਮ ਦਾ ਨਿਰਦਈ ਪੁਲਿਸ ਅਫਸਰ ਸੀ। ਅਣਮਨੁੱਖੀ ਤਸੀਹੇ ਦੇਣ ਦੇ ਢੰਗ ਤਰੀਕੇ ਪੁਲਿਸ ਨੂੰ ਇਸੇ ਨੇ ਹੀ ਸਿਖਾਏ ਸਨ। ਕੱਪੜੇ ਉਤਾਰਨੇ, ਬੇਇੱਜ਼ਤ ਕਰਨਾ, ਪੁੱਠੇ ਢੰਗ ਨਾਲ ਕਰੰਟ ਲਾਉਣੇ, ਗੋਤੇ ਦੇਣੇ, ਲੱਤਾਂ ਪਾੜਨੀਆਂ, ਘੋਟਣੇ ਫੇਰਨੇ, ਜੋੜ ਤੋੜਨੇ, ਗਰਮ ਸੀਖਾਂ ਲੰਘਾਉਣੀਆਂ, ਨਹੁੰ ਖਿੱਚਣੇ, ਜ਼ਖਮਾਂ ਤੇ ਲੂਣ ਪਾਉਣਾ, ਮਿਰਚਾਂ ਧੱਸਣੀਆਂ ਆਦਿ ਪੁਲਿਸ ਨੇ ਇਸ ਤੋਂ ਸਿੱਖ ਕੇ ਹੀ ਸ਼ੁਰੂ ਕੀਤੇ ਸਨ। ਇਹ ਜਿਹਨੂੰ ਵੀ ਫੜ ਲੈਂਦਾ ਸੀ, ਉਸ ਨੂੰ ਅਦਾਲਤ ਵਿੱਚ ਪੇਸ਼ ਕਰਨ ਦੀ ਥਾਂ ਕਈ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਬੇਰਹਿਮੀ ਨਾਲ ਅਕਹਿ ਤੇ ਅਸਹਿ ਤਸੀਹੇ ਦੇ ਕੇ ਮਾਰ ਮੁਕਾਉਂਦਾ ਸੀ ਅਤੇ ਆਪਣੀ ਇਸ ਗੈਰ ਕਾਨੂੰਨੀ ਕਾਰਵਾਈ ਤੇ ਪਰਦਾ ਪਾਉਣ ਲਈ ਪੁਲਿਸ ਮੁਕਾਬਲੇ ਵਿੱਚ ਮਾਰੇ ਜਾਣ ਦਾ ਨਾਟਕ ਖੇਡਦਾ ਸੀ। ਪੰਜਾਬ ਵਿੱਚ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲਿਆਂ ਦਾ ਆਰੰਭ ਕੀਤਾ ਹੀ ਇਸਨੇ ਸੀ। ਮੁੱਖ ਮੰਤਰੀ ਦਰਬਾਰਾ ਸਿੰਘ ਦੇ ਕਹਿਣ ਤੇ ਇਸ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਮੁਕਾਬਲੇ ਦਾ ਡਰਾਮਾ ਰਚ ਕੇ ਮਹਾਰਾਸ਼ਟਰ ਦੇ ਮਹਾਨਗਰ ਬੰਬੇ ਦੇ ਇਲਾਕੇ ਦਾਦਰ ਵਿਖੇ ਮਾਰ ਮੁਕਾਉਣ ਦਾ ਯਤਨ ਵੀ ਕੀਤਾ ਸੀ, ਪਰ ਸੰਤਾਂ ਨੂੰ ਇਸ ਦੀ ਪਹਿਲਾਂ ਹੀ ਸੂਹ ਮਿਲ ਗਈ ਸੀ ਅਤੇ ਉਹ ਉੱਥੋਂ ਬਚ ਕੇ ਨਿਕਲ ਆਏ ਸਨ। ਭਾਈ ਕੁਲਵੰਤ ਸਿੰਘ ਨਾਗੋਕੇ ਨੂੰ ਕੋਹ ਕੋਹ ਕੇ ਸ਼ਹੀਦ ਕਰਨ ਮਗਰੋਂ ਪਹਿਲਾਂ ਪੁਲਿਸ ਹਿਰਾਸਤ ਵਿੱਚੋਂ ਭੱਜ ਜਾਣ ਦਾ ਤੇ ਫਿਰ ਮੁਕਾਬਲੇ ਵਿੱਚ ਮਾਰੇ ਜਾਣ ਦਾ ਡਰਾਮਾ ਵੀ ਇਸੇ ਨੇ ਕੀਤਾ ਸੀ। ਭਾਈ ਅਮਰੀਕ ਸਿੰਘ ਨੂੰ ਗ੍ਰਿਫਤਾਰ ਕਰਨ ਮਗਰੋਂ ਰੱਜ ਕੇ ਜ਼ਲੀਲ ਕਰਨ ਦੀ ਘਿਨਾਉਣੀ ਕਰਤੂਤ ਵੀ ਇਸੇ ਦੀ ਹੀ ਸੀ। ਭਾਈ ਮਨਜੀਤ ਸਿੰਘ ਉਰਫ ਭਾਈ ਮੁਸੀਬਤ ਸਿੰਘ ਹਾਈਜੈਕਰ ਨੂੰ ਰਾਜਾ ਸਾਂਸੀ ਹਵਾਈ ਅੱਡੇ ਤੇ ਇਸਨੇ ਹੀ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ। ਹੋਰ ਵੀ ਅਨੇਕਾਂ ਸਿੰਘਾਂ ਅਤੇ ਉਹਨਾਂ ਦੇ ਪਰਿਵਾਰਾਂ ਤੇ ਇਸ ਨੇ ਬੇਕਿਰਕੀ ਨਾਲ ਤਸ਼ੱਦਦ ਢਾਇਆ ਸੀ। ਭਾਈ ਕੁਲਵੰਤ ਸਿੰਘ ਨਾਗੋਕੇ ਨੂੰ ਇਸ ਨੇ ਸਤਾਈ ਮਈ ਉੱਨੀ ਸੌ ਬਿਆਸੀ ਨੂੰ ਉਸ ਸਮੇਂ ਗੈਰ ਕਾਨੂੰਨੀ ਹਿਰਾਸਤ ਵਿੱਚ ਲੈ ਲਿਆ ਸੀ, ਜਦੋਂ ਵਰਕਸ਼ਾਪ ਤੋਂ ਆਪਣਾ ਟਰੈਕਟਰ ਠੀਕ ਕਰਾ ਰਿਹਾ ਸੀ। ਚਾਰ ਜੂਨ ਤੱਕ ਇਸ ਨੇ ਉਹਦੀ ਕਿਸੇ ਨੂੰ ਵੀ ਉੱਗ ਸੁੱਗ ਨਹੀਂ ਸੀ ਦਿੱਤੀ। ਜਦ ਉਹਦੇ ਤੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਤਸ਼ੱਦਦ ਕਰਨ ਦਾ ਰੌਲਾ ਪੈ ਗਿਆ ਤਾਂ ਇਸ ਨੇ ਉਸ ਦੀ ਗ੍ਰਿਫਤਾਰੀ ਪਾ ਕੇ ਚਾਰ ਜੂਨ ਉੱਨੀ ਸੌ ਬਿਆਸੀ ਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਸੀ ਤੇ ਪੰਜ ਦਿਨ ਦਾ ਰਿਮਾਂਡ ਲੈ ਲਿਆ ਸੀ। ਜਦ ਨੌਂ ਜੂਨ ਉੱਨੀ ਸੌ ਬਿਆਸੀ ਨੂੰ ਉਸ ਨੂੰ ਮੁੜ ਅਦਾਲਤ ਵਿੱਚ ਪੇਸ਼ ਕਰਕੇ ਪੰਜ ਦਿਨ ਦਾ ਹੋਰ ਰਿਮਾਂਡ ਮੰਗਿਆ ਸੀ ਤਾਂ ਵਕੀਲਾਂ ਨੇ ਉਹਦੀ ਸਰੀਰਕ ਹਾਲਤ ਨੂੰ ਧਿਆਨ ਵਿੱਚ ਰੱਖ ਕੇ ਹੋਰ ਰਿਮਾਂਡ ਨਾ ਦੇਣ ਦੀ ਮਾਨਯੋਗ ਮੈਜਿਸਟ੍ਰੇਟ ਨੂੰ ਬੇਨਤੀ ਕੀਤੀ ਸੀ, ਪਰ ਉਸਨੇ ਵਕੀਲਾਂ ਦੀਆਂ ਦਲੀਲਾਂ ਰੱਦ ਕਰਕੇ ਪੰਜ ਦਿਨ ਦਾ ਹੋਰ ਪੁਲਿਸ ਨੂੰ ਰਿਮਾਂਡ ਦੇ ਦਿੱਤਾ ਸੀ। ਇਸ ਦੌਰਾਨ ਡੀਐਸਪੀ ਗਿਆਨੀ ਬਚਨ ਸਿੰਘ ਨੇ ਉਸ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਸੀ ਅਤੇ ਦਸ ਜੂਨ ਉੱਨੀ ਸੌ ਬਿਆਸੀ ਨੂੰ ਉਹਦੇ ਪੁਲਿਸ ਹਿਰਾਸਤ ਵਿੱਚੋਂ ਭੱਜ ਜਾਣ ਦੀ ਕਹਾਣੀ ਘੜ ਲਈ ਸੀ। ਅਗਲੇ ਦਿਨ ਉਹਦੇ ਪੁਲਿਸ ਮੁਕਾਬਲੇ ਵਿੱਚ ਮਾਰੇ ਜਾਣ ਦਾ ਨਾਟਕ ਖੇਡਿਆ ਗਿਆ ਸੀ ਤੇ ਮੁਕਾਬਲੇ ਨੂੰ ਸਹੀ ਠਹਿਰਾਉਣ ਲਈ ਇੱਕ ਹੋਰ ਸਿੱਖ ਨੌਜਵਾਨ ਬਾਜਵੇ ਨੂੰ ਅੰਮ੍ਰਿਤਸਰ ਬੱਸ ਅੱਡੇ ਤੋਂ ਫੜ ਕੇ ਉਹਦਾ ਲਹੂ ਕੱਢਿਆ ਤੇ ਮੁਕਾਬਲੇ ਵਾਲੀ ਥਾਂ ਤੇ ਡੋਲ੍ਹ ਦਿੱਤਾ। ਉਹਦੇ ਲਹੂ ਵਾਲੀ ਉਹ ਬੋਤਲ ਥੋੜ੍ਹੀ ਹਟਵੀਂ ਮਿਲ ਗਈ ਸੀ।
ਪੋਸਟਮਾਰਟਮ ਦੀ ਰਿਪੋਰਟ ਅਨੁਸਾਰ ਭਾਈ ਕੁਲਵੰਤ ਸਿੰਘ ਦੀਆਂ ਛਪੰਜਾ ਥਾਵਾਂ ਤੋਂ ਹੱਡੀਆਂ ਟੁੱਟੀਆਂ ਹੋਈਆਂ ਸਨ ਤੇ ਮਾਰ ਮੁਕਾਉਣ ਤੋਂ ਬਾਅਦ ਮਾਰੀਆਂ ਗਈਆਂ ਦਸ ਗੋਲੀਆਂ ਦੇ ਨਿਸ਼ਾਨ ਵੀ ਪਾਏ ਗਏ ਸਨ। ਇਸ ਦੇ ਰੋਸ ਵਜੋਂ ਤਰਨਤਾਰਨ ਦੇ ਵਕੀਲਾਂ ਨੇ ਇੱਕ ਮਹੀਨਾ ਲੰਮੀ ਹੜਤਾਲ ਕੀਤੀ ਸੀ। ਇਸ ਹੜਤਾਲ ਨੂੰ ਮੁੱਖ ਰੱਖ ਕੇ ਜਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਮਾਣਯੋਗ ਜੱਜ ਸ਼੍ਰੀ ਅਜੀਤ ਸਿੰਘ ਬੈਂਸ ਨੇ ਤਰਨਤਾਰਨ ਅਦਾਲਤ ਦਾ ਦੌਰਾ ਕੀਤਾ ਸੀ ਤਾਂ ਵਕੀਲਾਂ ਨੇ ਉਹਨਾਂ ਕੋਲ ਭਾਈ ਕੁਲਵੰਤ ਸਿੰਘ ਨਾਗੋਕੇ ਦੇ ਕਤਲ ਦਾ ਜ਼ਿੰਮੇਵਾਰ ਰਿਮਾਂਡ ਦੇਣ ਵਾਲੇ ਮੈਜਿਸਟ੍ਰੇਟ ਨੂੰ ਠਹਿਰਾਇਆ ਸੀ, ਜਿਸ ਨੇ ਭਾਈ ਕੁਲਵੰਤ ਸਿੰਘ ਨਾਗੋਕੇ ਦੀ ਪੁਲਿਸ ਤਸ਼ੱਦਦ ਕਾਰਨ ਗੰਭੀਰ ਹੋ ਚੁੱਕੀ ਸਰੀਰਕ ਹਾਲਤ ਨੂੰ ਵੇਖ ਕੇ ਵੀ ਉਸ ਦਾ ਪੁਲਿਸ ਰਿਮਾਂਡ ਦੇ ਦਿੱਤਾ ਸੀ। ਡੀਐਸਪੀ ਗਿਆਨੀ ਬਚਨ ਸਿੰਘ ਤਾਂ ਮੈਜਿਸਟ੍ਰੇਟ ਦਾ ਉਹ ਹੁਕਮ ਮੰਨਣ ਤੋਂ ਵੀ ਆਕੀ ਹੋ ਗਿਆ ਸੀ, ਜਿਸ ਵਿੱਚ ਉਸ ਦਾ ਡਾਕਟਰੀ ਮੁਲਾਹਜ਼ਾ ਕਰਾਉਣ ਦਾ ਹੁਕਮ ਕੀਤਾ ਸੀ। ਇਸ ਜ਼ਾਲਮ ਪੁਲਿਸ ਅਫਸਰ ਨੂੰ ਜਿਉਂਦਾ ਛੱਡਣਾ ਸਿੱਖ ਇਤਿਹਾਸ ਤੇ ਕਲੰਕ ਸੀ ਤੇ ਜੁਝਾਰੂ ਸਿੰਘਾਂ ਨੇ ਇਸ ਨੂੰ ਸੋਧਣ ਦਾ ਫੈਸਲਾ ਕਰ ਲਿਆ ਸੀ। ਜਦ ਸਿੰਘਾਂ ਨੇ ਇਸ ਦੇ ਮੁੰਡੇ ਹੀਰੇ ਨੂੰ ਮਾਰ ਦਿੱਤਾ ਸੀ ਤਾਂ ਇਸ ਨੂੰ ਆਪਣੇ ਪਾਪਾਂ ਦਾ ਅਹਿਸਾਸ ਹੋਇਆ ਸੀ। ਅਕਾਲੀ ਪੱਤਰਕਾਰ ਦਾ ਪੱਤਰਕਾਰ ਮਹਿੰਦਰ ਸਿੰਘ ਕੁਝ ਹੋਰ ਪੱਤਰਕਾਰਾਂ ਸਮੇਤ ਇਸ ਨਾਲ ਅਫਸੋਸ ਕਰਨ ਗਿਆ ਤਾਂ ਇਸ ਨੇ ਉਹਨਾਂ ਅੱਗੇ ਵਿਸਕੀ ਦੀ ਬੋਤਲ ਰੱਖ ਦਿੱਤੀ ਸੀ। ਅਸੀਂ ਅਫਸੋਸ ਕਰਨ ਆਏ ਹਾਂ ਤੇ ਤੁਸੀਂ ਵਿਸਕੀ ਪਿਆਉਣ ਡਏ ਜੇ, ਮਹਿੰਦਰ ਸਿੰਘ ਦੇ ਸਾਥੀ ਪੱਤਰਕਾਰ ਨੇ ਕਿਹਾ। ਇਹ ਹੀਰੇ ਦੇ ਵਿਆਹ ਦੀ ਖੁਸ਼ੀ 'ਚ ਪਿਲਾਉਣ ਲਈ ਮੰਗਾਈ ਸੀ, ਹੁਣ ਅਫਸੋਸ ਵਿੱਚ ਪੀ ਲੈਂਦੇ ਹਾਂ, ਉਸਨੇ ਅੱਥਰੂ ਗੇਰਦਿਆਂ ਆਖਿਆ ਤੇ ਇੱਕਦਮ ਭੁੱਬਾ ਮਾਰ ਕੇ ਰੋਣ ਲੱਗ ਪਿਆ। ਮਹਿੰਦਰ ਸਿੰਘ, ਮੈਂ ਆਪਣੇ ਕੀਤੇ ਦੀ ਸਜ਼ਾ ਪਾ ਲਈ ਆ, ਹੁਣ ਸੰਤਾਂ ਨੂੰ ਕਹੋ ਮੈਨੂੰ ਬਖਸ਼ ਦੇਣ। ਹੁਣ ਇਹ ਲਿਲਕੜੀ ਲਈ। ਮਹਿੰਦਰ ਸਿੰਘ ਨੇ ਉਹਦੇ ਤਰਲਿਆਂ ਦੀ ਵਿਥਿਆ ਸੰਤਾਂ ਨੂੰ ਜਾ ਸੁਣਾਈ ਤੇ ਆਖਿਆ, ਉਹਦੀ ਮਿੰਨਤ ਮੰਨੋ ਤੇ ਉਹਨੂੰ ਹੁਣ ਮਾਫ ਕਰ ਦਿਓ। ਮੈਂ ਤਾਂ ਉਹਨੂੰ ਕੁਝ ਕਿਹਾ ਹੀ ਨਹੀਂ, ਉਹ ਮੇਰੇ ਤੋਂ ਐਵੇਂ ਹੀ ਡਰੀ ਜਾਂਦਾ। ਸੰਤ ਜਰਨੈਲ ਸਿੰਘ ਨੇ ਮਹਿੰਦਰ ਸਿੰਘ ਪੱਤਰਕਾਰ ਨੂੰ ਜਵਾਬ ਦਿੱਤਾ। ਮਹਿੰਦਰ ਸਿੰਘ ਨੇ ਇਹ ਗੱਲ ਅਕਾਲ ਫੈਡਰੇਸ਼ਨ ਦੇ ਕਨਵੀਨਰ ਭਾਈ ਕਮਰ ਸਿੰਘ ਧਾਮੀ ਨਾਲ ਵੀ ਜਾ ਕੀਤੀ। ਉਸਨੇ ਜੁਝਾਰੂ ਸਿੰਘਾਂ ਦੀ ਰਾਏ ਲੈ ਕੇ ਸੰਤ ਜਰਨੈਲ ਸਿੰਘ ਨਾਲ ਇਹ ਮਸਲਾ ਵਿਚਾਰਿਆ। ਦਰਿਆ ਦਿਲ ਸੰਤ ਜਰਨੈਲ ਸਿੰਘ ਨੇ ਹਾਮੀ ਭਰ ਦਿੱਤੀ। ਸੰਤਾਂ ਦੀ ਸਹਿਮਤੀ ਲੈ ਕੇ ਸਿੰਘਾਂ ਨੇ ਮਹਿੰਦਰ ਸਿੰਘ ਪੱਤਰਕਾਰ ਨੂੰ ਕਿਹਾ, ਭਾਈ ਸੁਰਿੰਦਰ ਸਿੰਘ ਸੋਢੀ ਦੀ ਸਟੇਨ ਗਨ ਉਹਦੇ ਕੋਲ ਆ, ਪਹਿਲਾਂ ਵਾਪਸ ਕਰੇ ਅਤੇ ਫਿਰ ਆਪਣੇ ਗੁਨਾਹਾਂ ਦੀ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ੍ਹ ਕੇ ਲਿਖਤੀ ਖਿਮਾ ਜਾਚਨਾ ਕਰੇ ਤਾਂ ਗੁਰੂ ਪੰਥ ਉਸ ਨੂੰ ਬਖਸ਼ ਸਕਦਾ ਹੈ। ਮਹਿੰਦਰ ਸਿੰਘ ਪੱਤਰਕਾਰ ਨੇ ਸਿੰਘਾਂ ਦਾ ਇਹ ਸੁਨੇਹਾ ਉਸ ਨੂੰ ਜਾ ਦਿੱਤਾ। ਉਹ ਇਸ ਲਈ ਤਿਆਰ ਹੋ ਗਿਆ, ਪਰ ਉਸਨੇ ਆਪਣੀ ਮਜਬੂਰੀ ਦੱਸੀ ਕਿ ਉਹ ਸਟੇਨ ਗਨ ਮਾਲਖਾਨੇ ਵਿੱਚ ਜਮ੍ਹਾਂ ਹੋ ਚੁੱਕੀ ਹੈ ਅਤੇ ਮੈਂ ਉਸ ਦੇ ਥਾਂ ਹੋਰ ਸਟੇਨ ਗਨ ਅਤੇ ਉਸ ਨਾਲ ਇੱਕ ਵਾਧੂ ਰਿਵਾਲਵਰ ਵੀ ਦੇ ਦਿਆਂਗਾ। ਅਕਾਲ ਫੈਡਰੇਸ਼ਨ ਦਾ ਜਨਰਲ ਸਕੱਤਰ ਭਾਈ ਮਹਿੰਦਰ ਸਿੰਘ ਰੰਧਾਵਾ ਸਟੇਨ ਗਨ ਲੈਣ ਲਈ ਉਹਦੇ ਕੋਲ ਚਲਿਆ ਗਿਆ। ਉਹਨੇ ਆਪਣੇ ਹੱਥੀਂ ਪੈਕ ਕਰਕੇ ਇੱਕ ਸਟੇਨ ਗਨ ਤੇ ਇੱਕ ਰਿਵਾਲਵਰ ਭਾਈ ਮਹਿੰਦਰ ਸਿੰਘ ਨੂੰ ਦੇ ਦਿੱਤੇ ਤੇ ਨਾਲ ਹੀ ਲਿਖਤੀ ਮਾਫੀਨਾਮਾ ਤੇ ਮਾਲਖਾਨੇ ਵਿੱਚ ਜਮ੍ਹਾਂ ਭਾਈ ਸੁਰਿੰਦਰ ਸਿੰਘ ਸੋਢੀ ਦੀ ਸਟੇਨ ਗਨ ਦੀ ਐਂਟਰੀ ਦੀ ਫੋਟੋ ਸਟੈਟ ਨਕਲ ਵੀ ਭਾਈ ਮਹਿੰਦਰ ਸਿੰਘ ਨੂੰ ਸੌਂਪ ਦਿੱਤੀ। ਪਰ ਉਸ ਵੱਲੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੇ ਗੁਨਾਹਾਂ ਦੀ ਖਿਮਾ ਜਾਚਨਾ ਕਰਨੀ ਅਜੇ ਬਾਕੀ ਸੀ ਕਿ ਪੁਲਿਸ ਮਹਿਕਮੇ ਚੋਂ ਕਿਸੇ ਤਰ੍ਹਾਂ ਸਟੇਨ ਗਨ ਵਾਪਸ ਕਰਨ ਦੀ ਭਿਣਕ ਪ੍ਰੈਸ ਨੂੰ ਲੱਗ ਗਈ ਅਤੇ ਇਸ ਦੀ ਚਰਚਾ ਪ੍ਰੈਸ ਵਿੱਚ ਹੋ ਗਈ। ਉਸਨੇ ਇਸ ਖਬਰ ਨੂੰ ਬੇਬੁਨਿਆਦ ਕਰਾਰ ਦਿੰਦਿਆਂ ਪ੍ਰੈਸ ਨੋਟ ਜਾਰੀ ਕਰ ਦਿੱਤਾ ਕਿ ਉਹ ਸਟੇਨ ਗਨ ਥਾਣੇ ਦੇ ਮਾਲਖਾਨੇ ਵਿੱਚ ਇਸ ਨੰਬਰ ਤੇ ਜਮ੍ਹਾਂ ਹੈ। ਅਜਿਹਾ ਉਸਨੇ ਕਾਨੂੰਨ ਦੇ ਸ਼ਿਕੰਜੇ ਤੋਂ ਬਚਣ ਲਈ ਕੀਤਾ ਸੀ, ਪਰ ਉਸਨੇ ਇਸ ਬਚਾਅ ਵਿੱਚ ਸਿੰਘਾਂ ਨਾਲ ਕੀਤਾ ਉਹ ਕੌਲ ਵੀ ਆਪ ਹੀ ਤੋੜ ਲਿਆ।
ਜਿਹੜਾ ਇਸ ਭੇਦ ਨੂੰ ਪ੍ਰੈਸ ਵਿੱਚ ਨਾ ਖੜ੍ਹਨ ਲਈ ਕੀਤਾ ਸੀ। ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੇ ਗੁਨਾਹਾਂ ਦੀ ਖਿਮਾ ਯਾਚਨਾ ਕਰਨ ਤੋਂ ਵੀ ਆਕੀ ਹੋ ਗਿਆ ਸੀ। ਉਸਨੇ ਆਪਣੀ ਸੁਰੱਖਿਆ ਹੋਰ ਮਜ਼ਬੂਤ ਕਰ ਲਈ ਸੀ ਤੇ ਬਾਹਰ ਵਿਚਰਨਾ ਬੰਦ ਕਰ ਦਿੱਤਾ ਸੀ। ਭਾਈ ਸੁਰਿੰਦਰ ਸਿੰਘ ਸੋਢੀ ਦੇ ਚੌਦਾਂ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਹੋਏ ਕਤਲ ਤੋਂ ਬਾਅਦ ਉਹਨੇ ਸਮਝਿਆ ਸੀ ਕਿ ਹੁਣ ਖਤਰਾ ਹੀ ਟਲਾ। ਉਸਨੇ ਮੁੜ ਖੁੱਲ੍ਹੇ ਆਮ ਵਿਚਰਨਾ ਸ਼ੁਰੂ ਕਰ ਦਿੱਤਾ ਸੀ। ਅਚਾਨਕ ਤੀਹ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਉਹ ਆਪਣੀ ਘਰਵਾਲੀ ਤੇ ਬੇਟੀ ਨਾਲ ਮਜੀਠਾ ਰੋਡ ਤੇ ਰਿਕਸ਼ੇ ਤੇ ਜਾਂਦਾ ਹੋਇਆ ਸਿੰਘਾਂ ਦੀ ਨਿਗਾਹ ਚੜ੍ਹ ਗਿਆ। ਭਾਈ ਲਾਭ ਸਿੰਘ, ਭਾਈ ਗੁਰਭੇਜ ਸਿੰਘ ਠੱਠੀ ਖਾਰਾ ਅਤੇ ਭਾਈ ਸਵਰਨਜੀਤ ਸਿੰਘ ਅਲਾਦੀਨ ਨੇ ਸਾਇਲੈਂਸਰ ਵਾਲੇ ਪਿਸਤੌਲ ਨਾਲ ਪਹਿਲਾਂ ਉਸ ਤੋਂ ਪਿਛਲੇ ਰਿਕਸ਼ੇ ਤੇ ਜਾ ਰਹੇ ਉਸ ਦੇ ਗਨਮੈਨ ਮਿਲਖਾ ਸਿੰਘ ਹਵਾਲਦਾਰ ਨੂੰ ਗੋਲੀ ਮਾਰੀ, ਜੋ ਮੌਕੇ ਤੇ ਹੀ ਦਮ ਤੋੜ ਗਿਆ ਸੀ। ਸਾਇਲੈਂਸਰ ਵਾਲੇ ਪਿਸਤੌਲ ਤੋਂ ਚੱਲੀ ਗੋਲੀ ਦਾ ਖੜਾਕ ਨਾ ਹੋਣ ਕਰਕੇ ਅਗਲੇ ਰਿਕਸ਼ੇ ਤੇ ਜਾ ਰਹੇ ਡੀਐਸਪੀ ਗਿਆਨੀ ਬਚਨ ਸਿੰਘ, ਉਸ ਦੀ ਘਰਵਾਲੀ ਤੇ ਬੇਟੀ ਨੂੰ ਪਤਾ ਹੀ ਨਾ ਲੱਗਾ। ਸਿੰਘਾਂ ਨੇ ਬਾਡੀਗਾਰਡ ਦੀ ਸਟੇਨ ਗਨ ਚੁੱਕੀ ਤੇ ਅਗਲੇ ਰਿਕਸ਼ੇ ਤੇ ਜਾਂਦੇ ਸਿੰਘਾਂ ਦੇ ਕਾਤਲ ਇਸ ਡੀਐਸਪੀ ਨੂੰ ਵੀ ਜਾ ਘੇਰਿਆ। ਮੌਤ ਸਾਹਮਣੇ ਖੜ੍ਹੀ ਵੇਖ ਕੇ ਉਹ ਪੋਹ ਦੇ ਪਾਲੇ ਵਾਂਗ ਜੇਠ ਦੀ ਲੂ ਵਿੱਚ ਵੀ ਕੰਬਣ ਡਹਿ ਪਿਆ। ਸਿੰਘਾਂ ਦੀ ਗੋਲੀ ਤੋਂ ਉਹਦਾ ਬਚਾਅ ਕਰਦੀ ਕਰਦੀ ਉਹਦੀ ਘਰਵਾਲੀ ਵੀ ਮੌਤ ਦੇ ਮੂੰਹ ਪੈ ਗਈ ਤੇ ਬੇਟੀ ਘਾਇਲ ਹੋ ਗਈ। ਸਿੰਘਾਂ ਨੇ ਉਹਨਾਂ ਦੋਹਾਂ ਬੀਬੀਆਂ ਨੂੰ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਉਹ ਉਹਦਾ ਬਚਾਅ ਕਰਦੀਆਂ ਕਰਦੀਆਂ ਗੋਲੀਆਂ ਦੀ ਲਪੇਟ ਵਿੱਚ ਆ ਗਈਆਂ ਸਨ। ਵਿਸ਼ਾਲ ਹਿਰਦੇ ਦੇ ਮਾਲਕ ਸੰਤ ਜਰਨੈਲ ਸਿੰਘ ਨੇ ਤਾਂ ਉਸ ਨੂੰ ਮਾਫ ਕਰਨ ਦੀ ਹਾਮੀ ਭਰ ਦਿੱਤੀ ਸੀ, ਪਰ ਉਹਨੇ ਆਪ ਹੀ ਵਾਅਦਾ ਤੋੜਦਿਆਂ ਪਹਿਲਾਂ ਸਟੇਨ ਗਨ ਬਾਰੇ ਬਿਆਨ ਦੇ ਕੇ ਤੇ ਫਿਰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਿੱਚ ਕੁਤਾਹੀ ਕਰਕੇ ਖਾਲਸੇ ਨਾਲ ਕੀਤਾ ਵਚਨ ਤੋੜ ਦਿੱਤਾ ਸੀ ਤੇ ਸੋਢੀ ਦੀ ਸ਼ਹਾਦਤ ਤੋਂ ਖੁਸ਼ ਹੋ ਕੇ ਡਰ ਮੁੱਕਿਆ ਜਾਣ ਆਪਣੀ ਮੌਤ ਆਪ ਸਹੇੜੀ ਸੀ। ਹਰਬੰਸ ਲਾਲ ਖੰਨਾ ਦਾ ਸੋਧਾ। ਹਰਬੰਸ ਲਾਲ ਖੰਨਾ ਸਿੱਖਾਂ ਵਿਰੁੱਧ ਵੈਰ ਭਾਵਨਾ ਪਾਲੀ ਬੈਠਾ ਬਹੁਤ ਹੀ ਫਿਰਕਾ ਪ੍ਰਸਤ ਵਿਧਾਇਕ ਤੇ ਹਿੰਦੂ ਆਗੂ ਸੀ। ਉਸਨੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਸਿੱਖਾਂ ਦੀ ਮੰਗ ਦਾ ਵਿਰੋਧ ਡਾਂਗਾਂ ਨਾਲ ਬੀੜੀਆਂ ਬੰਨ੍ਹ ਕੇ ਸ਼ਹਿਰ ਵਿੱਚ ਜਲੂਸ ਕੱਢਦਿਆਂ ਕੀਤਾ ਤੇ ਨਾਅਰੇ ਲਾਏ ਸਨ, ਸਿਗਰਟ ਬੀੜੀ ਪੀਏਂਗੇ, ਸ਼ਾਨ ਸੇ ਜੀਏਂਗੇ, ਕੱਛਾ ਕੜਾ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ, ਊੜਾ ਆੜਾ ਕਹਿਣ ਨਹੀਂ ਦੇਣਾ, ਸਿਰ ਤੇ ਜੂੜਾ ਰਹਿਣ ਨਹੀਂ ਦੇਣਾ। ਇਹਦਾ ਸਭ ਤੋਂ ਵੱਡਾ ਬਜਰ ਗੁਨਾਹ ਰੇਲਵੇ ਸਟੇਸ਼ਨ ਤੋਂ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਤੁੜਵਾਉਣਾ ਸੀ। ਇਸ ਨੂੰ ਸਿੰਘਾਂ ਨੇ ਦੋ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਇਸ ਦੀ ਅੰਮ੍ਰਿਤਸਰ ਸਥਿਤ ਦੁਕਾਨ ਵਿੱਚ ਹੀ ਸੋਧ ਦਿੱਤਾ ਸੀ। ਸਿੰਘ ਬੜੀ ਦਲੇਰੀ ਨਾਲ ਦਵਾਈ ਲੈਣ ਦੇ ਬਹਾਨੇ ਇਸ ਕੋਲ ਜਾ ਬੈਠੇ ਸਨ। ਭਾਈ ਗੁਰਭੇਜ ਸਿੰਘ ਠੱਠੀ ਖਾਰਾ ਨੇ ਕਿਹਾ, ਡਾਕਟਰ ਸਾਹਿਬ, ਕੋਈ ਅਜਿਹੀ ਗੋਲੀ ਵੀ ਹੈ ਜੋ ਖਾਓ ਤੁਸੀਂ ਤੇ ਆਰਾਮ ਮੈਨੂੰ ਆਏ। ਭਾਈ ਸਵਰਨਜੀਤ ਸਿੰਘ ਅਲਾਦੀਨ ਨੇ ਆਖਿਆ, ਤੁਹਾਡੇ ਕੋਲ ਤਾਂ ਭਾਵੇਂ ਉਹੋ ਜਿਹੀ ਨਾ ਹੋਵੇ, ਸਾਡੇ ਕੋਲ ਹੈਗੀ ਆ। ਭਾਈ ਲਾਭ ਸਿੰਘ ਨੇ ਕੰਨ ਤੇ ਬੈਰਲ ਰੱਖ ਕੇ ਆਖਿਆ, ਆ ਵੇਖ, ਖਾਣੀ ਤੂੰ ਹੈ ਤੇ ਆਰਾਮ ਸਾਨੂੰ ਮਿਲਣਾ। ਇੰਨੀ ਆਖ ਕੇ ਤਾੜ ਤਾੜ ਕਰਦੀਆਂ ਗੋਲੀਆਂ ਉਹਦੇ ਤੇ ਉਹਦੇ ਗਨਮੈਨ ਦੇ ਮਾਰੀਆਂ, ਦੋਵੇਂ ਥਾਂ ਤੇ ਹੀ ਢੇਰੀ ਹੋ ਗਏ ਤੇ ਸਿੰਘ ਹਰਨ ਹੋ ਗਏ। ਪ੍ਰੋਫੈਸਰ ਵਿਸ਼ਵਾਨਾਥ ਸਿੰਘ ਤਿਵਾੜੀ ਦਾ ਕਤਲ। ਪ੍ਰੋਫੈਸਰ ਵਿਸ਼ਵਾਨਾਥ ਸਿੰਘ ਤਿਵਾੜੀ ਪੰਜਾਬ ਦਾ ਹਰਮਨ ਪਿਆਰਾ ਲੇਖਕ ਸੀ ਅਤੇ ਦਮਦਮੀ ਟਕਸਾਲ ਸਮੇਤ ਸਿੱਖ ਅਦਾਰੇ ਅਤੇ ਸਿੱਖ ਉਸ ਦਾ ਬੜਾ ਸਤਿਕਾਰ ਕਰਦੇ ਸਨ।
ਉਸ ਦਾ ਕਤਲ ਪੀ ਐਚ ਡੀ ਦੇ ਇੱਕ ਵਿਦਿਆਰਥੀ ਨੇ ਕਰਾਇਆ ਸੀ, ਜਿਹੜਾ ਇਹ ਡਿਗਰੀ ਪ੍ਰਾਪਤ ਕਰਨ ਵਿੱਚ ਫੇਲ ਹੋ ਗਿਆ ਸੀ। ਉਸ ਨੇ ਉਸ ਨੂੰ ਕਤਲ ਕਰਕੇ ਆਪਣੀ ਰੰਜਿਸ਼ ਵੀ ਕੱਢ ਲਈ ਸੀ ਤੇ ਜੁਝਾਰੂ ਸਿੰਘਾਂ ਸਿਰ ਦੋਸ਼ ਮੜ੍ਹਨ ਦਾ ਢੰਗ ਅਪਣਾ ਕੇ ਆਪਣਾ ਬਚਾਅ ਵੀ ਕਰ ਲਿਆ ਸੀ। ਇਹ ਕਤਲ ਕਿਹਨੇ, ਕਿਉਂ ਤੇ ਕਿਵੇਂ ਕੀਤਾ ਹੈ, ਇਹ ਗੁੱਥੀ ਸੁਲਝਾਉਣ ਦੀ ਥਾਂ ਰਾਜਪਾਲ ਹਾਊਸ ਚੰਡੀਗੜ੍ਹ ਪ੍ਰਸ਼ਾਸਨ ਅਤੇ ਪੰਜਾਬ ਪੁਲਿਸ ਨੇ ਵੀ ਆਪਣੇ ਗਲੋਂ ਗੁਲਾਮਾਂ ਲਾਹੁਣ ਵਿੱਚ ਦੋਸ਼ ਜੁਝਾਰੂਆਂ ਸਿਰ ਮੜ੍ਹ ਦਿੱਤਾ ਸੀ। ਇਸ ਕਤਲ ਦਾ ਦੋਸ਼ ਜਦ ਜੁਝਾਰੂਆਂ ਸਿਰ ਥੋਪਿਆ ਗਿਆ ਤਾਂ ਸੰਤ ਜਰਨੈਲ ਸਿੰਘ ਨੇ ਭਾਈ ਕਮਰ ਸਿੰਘ ਧਾਮੀ ਤੇ ਜਥੇਦਾਰ ਰਾਮ ਸਿੰਘ ਚਲੱਦਾ ਸਮੇਤ ਦਰਬਾਰ ਸਾਹਿਬ ਸਮੂਹ ਵਿਚਲੇ ਜੁਝਾਰੂ ਸਿੰਘਾਂ ਤੋਂ ਇਸ ਦੀ ਪੂਰੀ ਪੁਣਛਾਣ ਕੀਤੀ ਸੀ। ਭਾਈ ਸੁਰਿੰਦਰ ਸਿੰਘ ਸੋਢੀ, ਜਿਸ ਤੇ ਸਰਕਾਰ ਦੇ ਸ਼ੱਕ ਦੀ ਸੂਈ ਗਈ ਸੀ, ਉਹ ਅਤੇ ਭਾਈ ਸੁਖਦੇਵ ਸਿੰਘ ਉਰਫ ਭਾਈ ਲਾਭ ਸਿੰਘ ਇਸ ਕਤਲ ਵਾਲੇ ਦਿਨ ਦਰਬਾਰ ਸਾਹਿਬ ਸਮੂਹ ਵਿੱਚ ਮੌਜੂਦ ਪਾਏ ਗਏ ਸਨ। ਬੱਬਰ ਖਾਲਸਾ ਦਾ ਤਾਂ ਵੈਸੇ ਵੀ ਇਸ ਕਤਲ ਨਾਲ ਕੋਈ ਵੀ ਸਬੰਧ ਨਹੀਂ ਸੀ, ਪਰ ਭਗਵਾਨ ਸਿੰਘ ਤੇ ਸ਼ੱਕ ਜ਼ਰੂਰ ਸੀ। ਪ੍ਰੋਫੈਸਰ ਵਿਸ਼ਵਾਨਾਥ ਤਿਵਾੜੀ ਦੇ ਕਤਲ ਬਾਰੇ ਸੱਚਾਈ ਜਾਣਨ ਤੋਂ ਬਾਅਦ ਕਿ ਜੁਝਾਰੂ ਸਿੰਘਾਂ ਦਾ ਇਸ ਵਿੱਚ ਕੋਈ ਹੱਥ ਨਹੀਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਇਸ ਕਤਲ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਸੀ ਅਤੇ ਉਸ ਦੀ ਪਤਨੀ ਅੰਮ੍ਰਿਤਾ ਤਿਵਾੜੀ ਨਾਲ ਫੋਨ ਰਾਹੀਂ ਅਫਸੋਸ ਵੀ ਕੀਤਾ ਸੀ। ਪਰ ਜੀ ਬੀ ਐਸ ਸਿੱਧੂ ਇਸ ਕਤਲ ਦਾ ਦੋਸ਼ੀ ਵੀ ਸੰਤ ਜਰਨੈਲ ਸਿੰਘ ਤੇ ਜੁਝਾਰੂ ਸਿੰਘਾਂ ਨੂੰ ਠਹਿਰਾਉਣ ਦਾ ਯਤਨ ਕਰ ਰਿਹਾ ਹੈ। ਹਰਬੰਸ ਸਿੰਘ ਮਨਚੰਦਾ ਦਾ ਕਤਲ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਬੰਸ ਸਿੰਘ ਮਨਚੰਦਾ ਦਾ ਅਠਾਈ ਮਾਰਚ ਉੱਨੀ ਸੌ ਚੁਰਾਸੀ ਨੂੰ ਦਿੱਲੀ ਵਿਖੇ ਉਸ ਸਮੇਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਦ ਉਹ ਮੋਹਨ ਸਿੰਘ ਡਰਾਈਵਰ, ਜਗਦੀਸ਼ ਸਿੰਘ ਲਾਂਬਾ ਉਪ ਪ੍ਰਧਾਨ ਦਿੱਲੀ ਕਮੇਟੀ, ਸੁਰੱਖਿਆ ਗਾਰਡ ਏਐਸਆਈ ਪ੍ਰੀਤਮ ਸਿੰਘ ਤੇ ਸੁਰੱਖਿਆ ਗਾਰਡ ਗੁਰਚਰਨ ਸਿੰਘ ਸਮੇਤ ਆਪਣੀ ਕਾਰ ਤੇ ਜਾ ਰਿਹਾ ਸੀ। ਗੋਲੀਆਂ ਲੱਗਣ ਨਾਲ ਡਰਾਈਵਰ ਮੋਹਨ ਸਿੰਘ ਅਤੇ ਜਗਦੀਸ਼ ਸਿੰਘ ਲਾਂਬਾ ਵੀ ਜ਼ਖਮੀ ਹੋ ਗਏ ਸਨ। ਮਨਚੰਦਾ ਵੱਲੋਂ ਸਰਕਾਰ ਦੁਆਰਾ ਉੱਨੀ ਮਾਰਚ ਉੱਨੀ ਸੌ ਚੁਰਾਸੀ ਨੂੰ All India Sikh Student Federation ਤੇ ਲਾਈ ਗਈ ਪਾਬੰਦੀ ਦਾ ਸਵਾਗਤ ਕੀਤਾ ਗਿਆ ਹੋਣ ਕਰਕੇ ਪੁਲਿਸ ਨੂੰ ਸ਼ੱਕ ਸੀ ਕਿ ਇਹ ਕਤਲ ਫੈਡਰੇਸ਼ਨ ਦੇ ਨੌਜਵਾਨਾਂ ਵੱਲੋਂ ਹੀ ਕੀਤਾ ਗਿਆ ਹੈ। ਦਰਬਾਰ ਸਾਹਿਬ ਤੇ ਜੂਨ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਸਮੇਤ ਹਿਰਾਸਤ ਵਿੱਚ ਲਏ ਗਏ ਭਾਈ ਅਮਰਜੀਤ ਸਿੰਘ ਚਾਵਲਾ ਤੇ ਭਾਈ ਵਿਰਸਾ ਸਿੰਘ ਵਲਟੋਹਾ ਤੇ ਇਸ ਕਤਲ ਦਾ ਕੇਸ ਚਲਾਇਆ ਗਿਆ ਸੀ, ਪਰ ਵਧੀਆ ਸੈਸ਼ਨ ਜੱਜ ਸ਼੍ਰੀ ਦਿਨੇਸ਼ ਦਿਆਲ ਨੇ ਇਸ ਕਤਲ ਕੇਸ ਵਿੱਚੋਂ ਇਹਨਾਂ ਦੋਹਾਂ ਨੂੰ ਬਰੀ ਕਰ ਦਿੱਤਾ ਸੀ। ਇਸ ਕੇਸ ਦੀ ਤਫਤੀਸ਼ ਦੇ ਬਹਾਨੇ ਜੋਧਪੁਰ ਜੇਲ੍ਹ ਵਿੱਚ ਬੰਦ ਭਾਈ ਮਨਜੀਤ ਸਿੰਘ ਤੇ ਭਾਈ ਹਰਮਿੰਦਰ ਸਿੰਘ ਸੰਧੂ ਨੂੰ ਵੀ ਦਿੱਲੀ ਲਿਆ ਕੇ ਕੇਂਦਰ ਸਰਕਾਰ ਉਹਨਾਂ ਨਾਲ ਪੰਜਾਬ ਸਮਝੌਤੇ ਦੀ ਗੱਲਬਾਤ ਕਰਦੀ ਰਹੀ ਸੀ, ਪਰ ਇਸ ਕੇਸ ਵਿੱਚ ਪੁਲਿਸ ਵੱਲੋਂ ਨਾਮਜ਼ਦ ਕੀਤੇ ਗਏ ਫੈਡਰੇਸ਼ਨ ਦੇ ਦੋਹਾਂ ਨੌਜਵਾਨਾਂ ਦੇ ਬਰੀ ਹੋ ਜਾਣ ਤੋਂ ਬਾਅਦ ਵੀ ਜੀ ਬੀ ਐਸ ਸਿੱਧੂ ਵੱਲੋਂ ਇਸ ਕਤਲ ਦਾ ਦੋਸ਼ ਸੰਤ ਜਰਨੈਲ ਸਿੰਘ ਤੇ ਲਾਉਣ ਦਾ ਯਤਨ ਕਰਨਾ ਉਸ ਦੀ ਸੰਤ ਜਰਨੈਲ ਸਿੰਘ ਤੇ ਸਿੱਖ ਵਿਰੋਧੀ ਭਾਵਨਾ ਦਾ ਸਪਸ਼ਟ ਪ੍ਰਗਟਾਵਾ ਹੈ। ਗੰਦੇ ਨਾਲੇ ਵਿਚਲੀਆਂ ਲਾਸ਼ਾਂ। ਜੀ ਬੀ ਐਸ ਸਿੱਧੂ ਕਿਸੇ ਅਖਬਾਰੀ ਖਬਰ ਅਤੇ ਦਸਤਾਵੇਜ਼ੀ ਸਬੂਤ ਦਾ ਹਵਾਲਾ ਦੇਣ ਤੋਂ ਬਿਨਾਂ ਹੀ ਬਹੁਤ ਹਾਸੋਹੀਣੀ ਗੱਲ ਕਰਦਾ ਹੋਇਆ ਲਿਖਦਾ ਹੈ, ਅਗਸਤ ਅਤੇ ਸਤੰਬਰ ਉੱਨੀ ਸੌ ਤਿਰਾਸੀ ਵਿੱਚ ਗੁਰੂ ਨਾਨਕ ਨਿਵਾਸ ਦੇ ਨੇੜੇ ਗੰਦੇ ਨਾਲੇ ਵਿੱਚ ਘੱਟੋ ਘੱਟ ਪੰਜ ਲਾਸ਼ਾਂ ਮਿਲੀਆਂ, ਜਦ ਕਿ ਉਨ੍ਹੀਂ ਦਿਨੀਂ ਨਾਨਕ ਨਿਵਾਸ ਦੇ ਨੇੜੇ ਨਾ ਤਾਂ ਕੋਈ ਗੰਦਾ ਨਾਲਾ ਹੀ ਵਗਦਾ ਸੀ ਤੇ ਨਾ ਹੀ ਪੁਲਿਸ ਨੇ ਇਹਨਾਂ ਲਾਸ਼ਾਂ ਨੂੰ ਕਤਲ ਕੇਸ ਮੰਨ ਕੇ ਕੋਈ ਤਫਤੀਸ਼ ਹੀ ਕੀਤੀ ਸੀ।
ਉਸ ਸਮੇਂ ਤਾਂ ਛੋਟੀਆਂ-ਛੋਟੀਆਂ ਵਹਿਣੀਆਂ ਤੇ ਛੋਟੀਆਂ-ਛੋਟੀਆਂ ਨਾਲੀਆਂ ਯਾਨੀ ਸੀਵਰ ਹੀ ਹੁੰਦੀਆਂ ਸਨ, ਜਿਨ੍ਹਾਂ ਵਿੱਚ ਬੰਦੇ ਦੀ ਲਾਸ਼ ਸੁੱਟੀ ਹੀ ਨਹੀਂ ਸੀ ਜਾ ਸਕਦੀ। ਜੇ ਕਿਤੇ ਇਹ ਗੰਦੇ ਨਾਲੇ ਦੇ ਥਾਂ ਵਹਿਣੀ ਜਾਂ ਗਟਰ ਲਿਖਦਾ ਤਾਂ ਵੀ ਮੰਨਿਆ ਜਾ ਸਕਦਾ ਸੀ ਕਿ ਇਹਨੇ ਆਪਣੀ ਗੱਲ ਕਹਿਣ ਤੋਂ ਪਹਿਲਾਂ ਉਸ ਘਟਨਾ ਦੀ ਮੌਕੇ ਤੇ ਜਾ ਕੇ ਤਸਦੀਕ ਵੀ ਕੀਤੀ ਹੈ। ਪਰ ਇਹ ਬਿਨਾਂ ਸੋਚੇ ਵਿਚਾਰੇ, ਜਾਂਚੇ ਪੜਤਾਲੇ ਤੇ ਮੌਕੇ ਦਾ ਨਿਰੀਖਣ ਕੀਤੇ ਝੂਠੇ ਦਸਤਾਵੇਜ਼ਾਂ, ਸੁਣੀਆਂ ਸੁਣਾਈਆਂ ਗੱਲਾਂ, ਫੈਲੀਆਂ ਅਫਵਾਹਾਂ ਅਤੇ ਪੀਲੀ ਪੱਤਰਕਾਰੀ ਦੀਆਂ ਅਖਬਾਰੀ ਖਬਰਾਂ ਨੂੰ ਹੀ ਆਪਣੀ ਲਿਖਤ ਦਾ ਆਧਾਰ ਬਣਾ ਲੈਂਦਾ ਹੈ। ਉਂਝ ਇਸ ਨੇ ਇਹ ਨਕਲ ਵੀ ਮਾਰਕ ਟੱਲੀ ਤੇ ਸਤੀਸ਼ ਜੈਕਬ ਦੀ ਕਿਤਾਬ ਅੰਮ੍ਰਿਤਸਰ ਸ਼੍ਰੀਮਤੀ ਇੰਦਰਾ ਗਾਂਧੀ ਦੀ ਅੰਤਮ ਲੜਾਈ ਦੀ ਹੀ ਮਾਰੀ ਹੈ, ਜਦ ਕਿ ਉਹਨਾਂ ਨੇ ਵੀ ਸ਼੍ਰੋਮਣੀ ਕਮੇਟੀ ਦੇ ਸਕੱਤਰ ਭਾਨ ਸਿੰਘ ਦੇ ਜ਼ਬਾਨੀ ਹਵਾਲੇ ਤੋਂ ਬਿਨਾਂ ਕਿਸੇ ਵੀ ਹੋਰ ਦਸਤਾਵੇਜ਼ ਅਤੇ ਅਖਬਾਰੀ ਖਬਰ ਦਾ ਹਵਾਲਾ ਨਹੀਂ ਦਿੱਤਾ। ਉਂਝ ਵੀ ਉਹਨਾਂ ਨੇ ਤਾਂ ਲਿਖਿਆ ਸੀ ਅਗਸਤ ਅਤੇ ਸਤੰਬਰ ਉੱਨੀ ਸੌ ਤਰਾਸੀ ਵਿੱਚ ਘੱਟੋ ਘੱਟ ਪੰਜ ਲਾਸ਼ਾਂ ਸੀਵਰ ਵਿੱਚੋਂ ਲੱਭੀਆਂ, ਪਰ ਸਿੱਧੂ ਨੇ ਸੀਵਰ ਯਾਨੀ ਗੰਦੀ ਨਾਲੀ ਨੂੰ ਗੰਦਾ ਨਾਲਾ ਬਣਾ ਕੇ ਆਪਣੀ ਕਹਾਣੀ ਤੇ ਖੁਦ ਹੀ ਸਵਾਲੀਆ ਚਿੰਨ੍ਹ ਲਾ ਲਿਆ ਹੈ। ਜਾਪਦਾ ਇਸ ਨੇ ਇਸ ਕਥਿਤ ਘਟਨਾ ਨੂੰ ਮੰਨਣਯੋਗ ਬਣਾਉਣ ਦੀ ਹੋੜ ਵਿੱਚ ਹੀ ਸੀਵਰ ਯਾਨੀ ਗੰਦੀ ਨਾਲੀ ਨੂੰ ਗੰਦਾ ਨਾਲਾ ਬਣਾਇਆ ਹੈ, ਕਿਉਂਕਿ ਇਹ ਜਾਣਦਾ ਹੈ ਕਿ ਉੱਨੀ ਦਿਨੀਂ ਗੰਦੇ ਪਾਣੀ ਦੇ ਨਿਕਾਸ ਵਾਲੀਆਂ ਛੋਟੀਆਂ ਨਾਲੀਆਂ ਸੀਵਰ ਵਿੱਚ ਤਾਂ ਬੰਦੇ ਦੀ ਲਾਸ਼ ਡੋਬੀ ਹੀ ਨਹੀਂ ਸੀ ਜਾ ਸਕਦੀ। ਇਸ ਲਈ ਹੀ ਇਸ ਨੇ ਮਾਰਕ ਟੱਲੀ ਅਤੇ ਸਤੀਸ਼ ਜੈਕਬ ਦੀ ਇਸ ਸੰਬੰਧੀ ਲਿਖੀ ਲਿਖਤ ਦੀ ਨਕਲ ਉਤਾਰਦੇ ਹੋਏ ਉਹਨਾਂ ਦਾ ਹਵਾਲਾ ਵੀ ਨਹੀਂ ਦਿੱਤਾ। ਇਸ ਨੇ ਇੰਜ ਇਸ ਲਈ ਕੀਤਾ ਕਿਉਂਕਿ ਉਹਨਾਂ ਨੇ ਵੀ ਇਸ ਘਟਨਾ ਦੀ ਕਿਸੇ ਅਖਬਾਰੀ ਖਬਰ ਅਤੇ ਪੁਲਿਸ ਦੇ ਦਸਤਾਵੇਜ਼ ਤੋਂ ਤਸਦੀਕ ਨਹੀਂ ਸੀ ਕੀਤੀ। ਉਹਨੀਂ ਦਿਨੀਂ ਦਰਬਾਰ ਸਾਹਿਬ ਸਮੂਹ ਦੇ ਨੇੜੇ ਤੇੜੇ ਵਾਪਰੀ ਹਰ ਘਟਨਾ ਨੂੰ ਸੰਤ ਜਰਨੈਲ ਸਿੰਘ ਨਾਲ ਜੋੜ ਕੇ ਪ੍ਰਚਾਰਿਆ ਜਾਂਦਾ ਸੀ। ਪੀਲੀ ਪੱਤਰਕਾਰੀ ਨੇ ਤਾਂ ਅਜਿਹੀਆਂ ਝੂਠੀਆਂ ਖਬਰਾਂ ਲਾਉਣੀਆਂ ਆਪਣਾ ਦੇਸ਼ ਪ੍ਰਤੀ ਫਰਜ਼ ਹੀ ਸਮਝ ਲਿਆ ਸੀ। ਜੇਕਰ ਵਾਕਈ ਸੀਵਰ ਵਿੱਚੋਂ ਮਿਲੀਆਂ ਦੱਸੀਆਂ ਗਈਆਂ ਇਹ ਲਾਸ਼ਾਂ ਕਤਲਾਂ ਦਾ ਮਾਮਲਾ ਹੁੰਦਾ ਤਾਂ ਪੁਲਿਸ ਨੇ ਉਸ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਅਤੇ ਦਰਬਾਰ ਸਿੰਘ ਸਮੂਹ ਵਿਚਲੇ ਇਨਾਮੀ ਜੁਝਾਰੂ ਸਿੰਘਾਂ ਨਾਲ ਜ਼ਰੂਰ ਜੋੜਨਾ ਸੀ, ਕਿਉਂਕਿ ਉਦੋਂ ਸਰਕਾਰ ਵੀ ਪੰਥ ਵਿਰੋਧੀ ਸੋਚ ਦੇ ਧਾਰਨੀ ਮੁੱਖ ਮੰਤਰੀ ਦਰਬਾਰਾ ਸਿੰਘ ਦੀ ਸੀ। ਪਰ ਪੰਜਾਬ ਪੁਲਿਸ ਵੱਲੋਂ ਅਜਿਹੇ ਕੇਸ ਦਰਜ ਨਾ ਕਰਨ ਤੋਂ ਸਪਸ਼ਟ ਹੁੰਦਾ ਹੈ ਕਿ ਉਹਨੀਂ ਦਿਨੀਂ ਅਜਿਹਾ ਕੋਈ ਵੀ ਕਤਲ ਨਹੀਂ ਸੀ ਹੋਇਆ ਜਿਸ ਦੀਆਂ ਤਾਰਾਂ ਸੰਤ ਜਰਨੈਲ ਸਿੰਘ, ਜੁਝਾਰੂ ਸਿੰਘਾਂ, ਦਰਬਾਰ ਸਾਹਿਬ ਸਮੂਹ ਅਤੇ ਨਾਨਕ ਨਿਵਾਸ ਨਾਲ ਜੋੜੀਆਂ ਜਾ ਸਕਦੀਆਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।